70 ਸਾਲਾਂ ਬਾਅਦ ਇਸ ਪਿੰਡ ਵਿੱਚ ਸਰਬ ਸੰਮਤੀ ਹੋਈ ਆ ਤੇ ਇਸ ਟਾਈਮ ਤੇ ਸਾਰਾ ਪਿੰਡ ਗੁਰਦਵਾਰਾ ਸਾਹਿਬ ਨਤਮਸਤਕ ਹੋਣ ਤੋਂ ਬਾਅਦ ਮੌਜੂਦ ਆ। ਤਸਵੀਰਾਂ ਸਾਂਝੀ ਕਰ ਦਈਏ, ਤੁਸੀਂ ਦੇਖ ਸਕਦੇ ਹੋ ਸਰਪੰਚ ਅਤੇ ਮੈਂਬਰ ਸਾਰੇ ਅੱਜ ਗੁਰੂ ਸਾਹਿਬ ਦੇ ਓਟ ਆਸਰਾ ਲੈਣ ਤੋਂ ਬਾਅਦ ਅੱਜ ਸਾਰੇ ਤੇ ਖਲੋਤੇ ਆ। ਪਿੰਡਾਂ ਵਿੱਚ ਝੜਪਾਂ ਹੁੰਦੀਆਂ ਪਈਆਂ ਨੇ, ਪੱਗਾਂ ਲਾਹਦੀਆਂ ਪਈਆਂ ਨੇ, ਕਿਸੇ ਦੇ ਕਾਗਜ਼ ਪਾੜੇ ਜਾ ਰਹੇ ਆ, ਗੋਲੀਆਂ ਤੱਕ ਚੱਲਣ ਦੀਆਂ ਖਬਰਾਂ ਸਾਹਮਣੇ ਆ ਰਹੀਆਂ। ਲੇਕਿਨ ਇਸ ਪਿੰਡ ਵਿੱਚ ਇੱਕ ਬਹੁਤ ਹੀ ਸੋਹਣੀ ਤਸਵੀਰ ਤੁਸੀਂ ਵੇਖਦੇ ਪਏ ਹੋ ਕਿ ਸਾਰਾ ਪਿੰਡ ਹੀ, ਪੂਰਾ ਪਿੰਡ ਸਰਬਸੰਮਤੀ ਦੇ ਕੇ ਅੱਜ ਇਸ ਪਿੰਡ ਨੇ ਸਰਪੰਚ ਅਤੇ ਪੰਚ ਨਾਮਜ਼ਦ ਕੀਤੇ ਨੇ ਤਾਂ ਜੋ ਪਿੰਡ ਦਾ ਵਿਕਾਸ ਪਹਿਲ ਦੇ ਆਧਾਰ ਤੇ ਕੀਤਾ ਜਾਵੇ। ਅਸੀਂ ਦੱਸ ਦਈਏ ਜਿਹੜਾ ਇਹ ਪਿੰਡ ਹੈਗਾ ਵਾ।
ਅਸੀਂ ਤੇ ਆਹਨੇ ਬੜੀ ਗੁਰੂ ਅਮਰਦਾਸ ਦੀ ਕਿਰਪਾ ਹੋਈ ਆ। ਹਾਂ, ਬੜੀ ਮਿਹਰ ਹੋਈ ਮਾਲਕ ਦੀ, ਜਿਹਨੇ ਇੱਕ ਇਤਫਾਕ ਬਖਸ਼ਿਆ ਨਗਰ ਨੂੰ। ਹਾਂ, ਨਗਰ ਨੇ ਦਿੱਤੀ ਆ ਸਰਪੰਚੀ ਨਗਰ ਦੀ। ਪਿੰਡ ਦਾ ਉਦਾਂ ਹੀ ਹੈ ਵੀ ਆਂਹਦੇ ਐਤਕੀਂ ਆਪਾਂ ਚੋਣ ਲੜਨੀ ਨਹੀਂ ਗੀ।
47 ਦੇ ਵਿੱਚ ਜੋ ਵੀ ਹੱਲੇ ਗੁੱਲੇ ਹੋਏ ਨਾ, ਉਹਦੇ 'ਚ ਸਾਰਾ ਪਿੰਡ ਨਸਤੋ ਨਬੂਦ ਕਰ ਦਿੱਤਾ ਸੀ, ਢਾਹ ਦਿੱਤਾ ਸੀਗਾ। ਇਹਨਾਂ ਲੋਕਾਂ ਨੇ ਬਾਹਰੋਂ ਆਣ ਕੇ, ਪੜ੍ਹੇ ਲਿਖੇ ਲੋਕ ਸਨ, ਬਾਹਰ ਦੇ ਵਿੱਚ ਗਏ ਸੀਗੇ। ਇਹਨਾਂ ਨੇ ਉੱਧਰੋਂ ਆਣ ਕੇ ਤੇ ਆਪਣੇ ਬੱਚਿਆਂ ਨੂੰ ਤਾਲੀਮ ਦਿੱਤੀ। ਇਸ ਪਿੰਡ ਦੇ ਵਿੱਚ ਕਾਫੀ ਫੌਜ ਦੇ ਵਿੱਚ ਸਾਡੇ ਚਾਚੇ ਤਾਏ ਜਿਹੜੇ ਸੀਗੇ, ਉਹਨਾਂ ਨੌਕਰੀਆਂ ਕੀਤੀਆਂ ਵਾ।
ਸਤਿ ਸ਼੍ਰੀ ਅਕਾਲ, KHABAR HUN TAK ਚੈਨਲ ਦੇਖ ਰਹੇ ਹੋ ਤੁਸੀਂ, ਮੈਂ ਕੁਲਦੀਪ ਸਿੰਘ ਦੀਪਾ। ਇਸ ਵਕਤ ਅਸੀਂ ਮੌਜੂਦ ਹਾਂ ਵਿਧਾਨ ਸਭਾ ਹਲਕਾ ਖਡੂਰ ਸਾਹਿਬ ਦੇ ਪਿੰਡ ਮਾਣੇਕੇ ਦੇ। 70 ਸਾਲਾਂ ਬਾਅਦ ਇਸ ਪਿੰਡ ਵਿੱਚ ਸਰਬਸੰਮਤੀ ਹੋਈ ਆ ਤੇ ਇਸ ਟਾਈਮ ਤੇ ਸਾਰਾ ਪਿੰਡ ਗੁਰਦਵਾਰਾ ਸਾਹਿਬ ਨਤਮਸਤਕ ਹੋਣ ਤੋਂ ਬਾਅਦ ਮੌਜੂਦ ਆ। ਤਸਵੀਰਾਂ ਸਾਂਝੀ ਕਰ ਦਈਏ, ਤੁਸੀਂ ਦੇਖ ਸਕਦੇ ਹੋ ਸਰਪੰਚ ਅਤੇ ਮੈਂਬਰ ਸਾਰੇ ਅੱਜ ਗੁਰੂ ਸਾਹਿਬ ਦੇ ਓਟ ਆਸਰਾ ਲੈਣ ਤੋਂ ਬਾਅਦ ਅੱਜ ਸਾਰੇ ਤੇ ਖਲੋਤੇ ਆ। ਪਿੰਡ ਵਿੱਚ ਖੁਸ਼ੀਆਂ ਦਾ ਮਾਹੌਲ ਆ, ਪੂਰਾ ਪਿੰਡ 'ਚ ਇਤਫਾਕ ਆ, ਕਿਉਂਕਿ 70 ਸਾਲ ਬਾਅਦ ਇਸ ਪਿੰਡ ਵਿੱਚ ਜਿਹੜੀ ਆ ਇਹ ਸਰਬਸੰਮਤੀ ਕੀਤੀ ਗਈ ਆ। ਬਹੁਤ ਸਾਰੇ ਸੁਰਖੀਆਂ ਮਿਲਦੀਆਂ ਪਈਆਂ ਨੇ, ਬਹੁਤ ਖਬਰਾਂ ਸਾਹਮਣੇ ਆਈਆਂ ਨੇ ਵੀ ਪਿੰਡਾਂ ਵਿੱਚ ਝੜਪਾਂ ਹੁੰਦੀਆਂ ਪਈਆਂ ਨੇ, ਪੱਗਾਂ ਲਾਹਦੀਆਂ ਪਈਆਂ ਨੇ, ਕਿਸੇ ਦੇ ਕਾਗਜ਼ ਪਾੜੇ ਜਾ ਰਹੇ ਆ, ਗੋਲੀਆਂ ਤੱਕ ਚੱਲਣ ਦੀਆਂ ਖਬਰਾਂ ਸਾਹਮਣੇ ਆ ਰਹੀਆਂ। ਲੇਕਿਨ ਇਸ ਪਿੰਡ ਵਿੱਚ ਇੱਕ ਬਹੁਤ ਹੀ ਸੋਹਣੀ ਤਸਵੀਰ ਤੁਸੀਂ ਵੇਖਦੇ ਪਏ ਹੋ ਵੀ ਸਾਰਾ ਪਿੰਡ ਹੀ, ਪੂਰਾ ਪਿੰਡ ਸਰਬਸੰਮਤੀ ਦੇ ਕੇ ਅੱਜ ਇਸ ਪਿੰਡ ਨੇ ਸਰਪੰਚ ਅਤੇ ਪੰਚ ਨਾਮਜ਼ਦ ਕੀਤੇ ਨੇ, ਤਾਂ ਜੋ ਪਿੰਡ ਦਾ ਵਿਕਾਸ ਪਹਿਲ ਦੇ ਆਧਾਰ ਤੇ ਕੀਤਾ ਜਾਵੇ। ਅਸੀਂ ਦੱਸ ਦਈਏ, ਜਿਹੜਾ ਇਹ ਪਿੰਡ ਹੈਗਾ ਵਾ, ਇਹ ਪਹਿਲਾਂ ਬਹੁਤ ਹੀ ਪੁਰਾਣਾ ਪਿੰਡ, ਮੁਸਲਮ ਪਿੰਡ ਹੁੰਦਾ ਸੀ, ਲੇਕਿਨ ਉਸ ਤੋਂ ਬਾਅਦ ਇਸ ਪਿੰਡ ਵਿੱਚ ਜਿਹੜਾ ਸਾਰੇ ਜਿਹੜੇ ਭੈਣ ਭਰਾ ਮਿਲ ਕੇ ਰਹਿਣ ਲੱਗ ਪਏ ਤੇ ਇਸ ਪਿੰਡ ਨੂੰ ਢਾਹ ਕੇ, ਮੇਰੇ ਖਿਆਲ ਦੱਸਦੇ ਵੀ ਢਾਹ ਕੇ ਦੁਬਾਰਾ ਪਿੰਡ ਬਣਾਇਆ ਗਿਆ ਵਾ। ਆਓ ਆਪਾਂ ਗੱਲਬਾਤ ਕਰਦੇ ਹਾਂ ਇਸ ਪਿੰਡ ਨਾਲ, ਮੁਬਾਰਕਬਾਦ ਦਿੰਦੇ ਹਾਂ। ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ? ਇਸ ਪਿੰਡ ਵਿੱਚ 70 ਸਾਲ ਬਾਅਦ ਅੱਜ ਪਹਿਲੀ ਵਾਰ ਸਰਬਸੰਮਤੀ ਚੁਣੀ ਗਈ, ਕੀ ਕਹਿਣਾ ਚਾਹੋਗੇ?
ਅਸੀਂ ਤੇ ਆਹਨੇ ਬੜੀ ਗੁਰੂ ਅਮਰਦਾਸ ਦੀ ਕਿਰਪਾ ਹੋਈ ਆ। ਹਾਂ, ਬੜੀ ਮਿਹਰ ਹੋਈ ਮਾਲਕ ਦੀ, ਜਿਹਨੇ ਥਪਾਕ ਬਖਸ਼ਿਆ ਨਗਰ ਨੂੰ। ਹਾਂ, ਨਗਰ ਨੇ ਦਿੱਤੀ ਆ, ਸਰਪੰਚੀ ਨਗਰ ਦੀ ਆ। ਹਾਂ, ਮੇਰੀ ਨਹੀਂ ਗੀ।
ਕਿੱਥੋਂ ਇਹ ਮਤਲਬ ਇਹ ਸਾਰੀ ਕਿੱਦਾਂ ਵਿਉਂਤਬੰਦੀ ਹੋਈ ਵੀ ਯਾਰ ਸਰਬਸੰਮਤੀ ਕਰਨੀ ਹੈ?
ਇਹ ਪਿੰਡ ਦਾ ਉਦਾਂ ਹੀ ਇਹ ਵੀ ਆਂਹਦੇ ਐਤਕੀਂ ਆਪਾਂ ਚੋਣ ਲੜਨੀ ਨਹੀਂ ਗੀ, ਭਾਵੇਂ ਕੁਛ ਹੋ ਜੇ। ਹਾਂ।
ਬਹੁਤ ਸਾਰੇ ਪਿੰਡਾਂ ਵਿੱਚ ਵੇਖਿਆ ਵਾ ਵੀ ਝਗੜੇ ਵੀ ਹੁੰਦੇ ਪਏ ਆ, ਹਾਂਜੀ, ਹਾਂਜੀ। ਪੱਗਾਂ ਤੱਕ ਲੱਗਦੀਆਂ ਪਈਆਂ, ਗੋਲੀਆਂ ਚੱਲਦੀਆਂ ਪਈਆਂ ਨੇ, ਲੇਕਿਨ ਇਸ ਪਿੰਡ ਵਿੱਚ
ਪਿੰਡ ਦਾ ਹੀ ਇਦਾਂ ਹੀ ਪਹਿਲਾਂ ਹੀ ਇਹਨਾਂ ਨੇ ਮਹੀਨੇ ਦੋ ਪਹਿਲਾਂ ਹੀ ਵੇਂਦ ਬਣਾ ਲਈ ਲੈ ਵੀ ਚੋਣ ਨਹੀਂ ਲੜਨੀ ਐਤਕੀਂ। ਹਾਂ।
ਹੁਣ ਪੂਰੇ ਪਿੰਡ ਨੇ ਸਰਬਸੰਮਤੀ ਦਿੱਤੀ ਹੈ। ਕਈ ਵਾਰੀ ਦੇਖਿਆ ਵੀ ਸਰਬਸੰਮਤੀ ਜ਼ਰੂਰ ਹੋਈ ਹੈ, ਲੇਕਿਨ ਬਸ ਸਰਬਸੰਮਤੀ ਬਾਅਦ ਦੁਬਾਰਾ ਲੋਕਾਂ ਨੇ ਕਿਹਾ ਵੀ ਨਹੀਂ, ਸਾਨੂੰ ਮਨਜ਼ੂਰ ਨਹੀਂ ਹੈ। ਹੁਣ ਇਸ ਪੂਰੀ ਸਹਿਮਤੀ
ਕਿਸੇ ਨੇ ਨਹੀਂ ਆਖਿਆ, ਕਿਸੇ ਨੇ ਨਹੀਂ ਆਖਿਆ, ਸਾਰਿਆਂ ਨੇ ਸਾਥ ਹੀ ਕੀਤਾ
ਜੀ। ਮਹਾਰਾਜ। ਬਾਪੂ ਜੀ, ਪਹਿਲਾਂ ਦੱਸਿਓ, ਇਹ ਪਿੰਡ ਜਿਹੜਾ ਦੱਸਦੇ ਪਏ ਨੇ, ਕਹਿੰਦੇ ਪਹਿਲਾਂ ਮੁਸਲਮ ਕੰਟਰੀ ਹੁੰਦੀ ਸੀ ਇੱਥੇ।
ਹਾਂਜੀ, ਬੜੀ ਬੜੀ ਤੁਹਾਡੀ ਮਿਹਰਬਾਨੀ ਚੈਨਲ ਵਾਲਿਆਂ ਦੀ, ਜੋ ਕਿ ਤੁਸੀਂ ਆਣ ਕੇ ਸਾਡਾ ਇੱਥੇ ਖੁਸ਼ੀ ਦੇ ਵਿੱਚ ਨਾਲ ਸਾਡੇ ਖੜੇ ਹੋਏ ਜੋ। ਇਹ ਪਿੰਡ ਜੀ ਮਾਣਕ ਦੇ ਕੇ ਪਿੰਡ ਆ। ਰਾਜਪੂਤ ਰੰਗੜ ਇੱਥੇ ਵਸਦੇ ਹੁੰਦੇ ਸੀਗੇ, ਉਹ ਵੀ ਉੱਚੀ ਜਾਤ ਦੇ ਮੁਸਲਮਾਨ ਸੀਗੇ। ਜੀ। ਇਹ ਸਾਰੀ ਜਿੰਨਾ ਇਹ ਪਿੰਡ ਆ, ਜਿੰਨੀ ਇਹ ਰਕਬਾ ਹੈ, ਸਾਰੇ ਮੁਸਲਮਾਨ ਪਿੰਡ ਦਾ ਸੀਗਾ। ਅੱਛਾ। ਇਹ ਜੋ ਵੀ ਮੇਰੇ ਭੈਣ ਭਰਾ, ਮੇਰੇ ਬਜ਼ੁਰਗ ਜਿਹੜੇ ਸੀ ਪਾਕਿਸਤਾਨ ਤੋਂ ਜੋ ਆਏ ਆ, ਤੇ ਇਹ ਪਿੰਡ ਢਾਹ ਦਿੱਤਾ ਗਿਆ ਸੀਗਾ। ਇਹ ਜਦੋਂ ਮਤਲਬ 47 ਦੇ ਵਿੱਚ ਤੋਂ ਜੋ ਵੀ ਹੱਲੇ ਗੁੱਲੇ ਹੋਏ ਨਾ, ਉਹਦੇ 'ਚ ਸਾਰਾ ਪਿੰਡ ਨਸਤੋ ਨਬੂਦ ਕਰ ਦਿੱਤਾ ਸੀ, ਇਹ ਢਾਹ ਦਿੱਤਾ ਸੀਗਾ। ਇਹਨਾਂ ਲੋਕਾਂ ਨੇ ਬਾਹਰੋਂ ਆਣ ਕੇ, ਪੜ੍ਹੇ ਲਿਖੇ ਲੋਕ ਸਨ, ਬਾਹਰ ਦੇ ਵਿੱਚ ਗਏ ਸੀਗੇ, ਇਹਨਾਂ ਨੇ ਉੱਧਰੋਂ ਆਣ ਕੇ ਤੇ ਆਪਣੇ ਬੱਚਿਆਂ ਨੂੰ ਤਲੀਮ ਦਿੱਤੀ। ਇਸ ਪਿੰਡ ਦੇ ਵਿੱਚ ਕਾਫੀ ਫੌਜ ਦੇ ਵਿੱਚ ਸਾਡੇ ਚਾਚੇ ਤਾਏ ਜਿਹੜੇ ਸੀਗੇ, ਉਹਨਾਂ ਨੌਕਰੀਆਂ ਕੀਤੀਆਂ ਵਾ। ਕਾਫੀ ਸਾਡੇ ਜਿਹੜੇ ਬਜ਼ੁਰਗ ਆ, ਉਹਨਾਂ ਨੇ ਆਰਮੀ ਦੇ ਵਿੱਚ, ਹੋਰ ਵੀ ਬੜੇ ਮਹਿਕਮਿਆਂ ਦੇ ਵਿੱਚ ਉਹ ਸਰਵਿਸਾਂ ਕੀਤੀਆਂ ਨੇ। ਤੇ ਸੋ ਉਹ ਪੜ੍ਹੇ ਲਿਖੇ ਸੀ ਸਾਡੇ ਬਜ਼ੁਰਗ, ਤੇ ਉਹਨਾਂ ਨੇ ਇਸ ਪਿੰਡ ਦੀ ਬੜੀ ਡਿਵੈਲਪਮੈਂਟ ਕੀਤੀ ਆ। ਲੇਕਿਨ ਕੋਈ ਇਹੋ ਜਿਹੀਆਂ ਰਾਜਨੀਤੀ ਜਿਹੜੀਆਂ ਸਾਜ਼ਿਸ਼ਾਂ ਜਾਂ ਚਾਲਾਂ ਆਪਾਂ ਗਿਣ ਲਈਏ, ਉਹ ਕਦੀ ਵੀ ਪਿੰਡ ਨੂੰ ਇਕਜੁੱਟ ਨਹੀਂ ਹੋਣ ਦਿੱਤਾ। ਸੋ ਐਤਕੀਂ ਬੜੇ ਅਸੀਂ ਕਰਮਾਂ ਵਾਲੇ ਹਾਂ ਤੇ ਸਾਰਾ ਨਗਰ ਹੀ ਸਾਡਾ ਜਿਹੜਾ ਵਾ ਇਕਜੁੱਟ ਆ। ਸਾਨੂੰ ਕਿਸੇ ਦੇ ਨਹੀਂ, ਸਾਰੀ ਇੱਕੋ ਹੀ, ਸਾਨੂੰ ਐਂ ਜਾਪਦਾ ਵਾ ਵੀ ਅਸੀਂ ਇੱਕੋ ਹੀ ਮਾਂ ਬਾਪ ਦੇ ਬੱਚੇ ਹਾਂ, ਇਸ ਤਰ੍ਹਾਂ ਹੀ ਇਕੱਠੇ ਹੋ ਕੇ ਬੈਠੇ ਹਾਂ। ਸਾਡੇ ਵਿੱਚ ਕੋਈ ਭਿੰਨ ਫੇਰਕ ਨਹੀਂ ਹੈਗਾ। ਅਸੀਂ ਚਾਹੁੰਦੇ ਹਾਂ ਵੀ ਅੱਗੇ ਵੀ ਇਹ ਜਿਹੜੀ ਲੀਹ ਅਸੀਂ ਬਣਾਈ ਹੈ ਨਾ, ਇਹ ਲੀਹ ਸਾਡੀ ਇਸ ਤਰ੍ਹਾਂ ਹੀ ਕਾਮਯਾਬ ਰਵੇ ਤੇ ਸਾਡੇ ਬੱਚੇ ਸੁੱਖ ਲੈਣ। ਕਿਉਂ ਤੁਸੀਂ ਵੇਖ ਰਹੇ ਜੇ ਵੀ election ਦੌਰਾਨ ਗੋਲੀਆਂ ਚੱਲ ਰਹੀਆਂ ਨੇ, ਪੱਗਾਂ ਲੱਥੀਆਂ ਜਾਂਦੀਆਂ ਨੇ ਤੇ ਭਰਾ ਭਰਾ ਨੂੰ ਲੜਾ ਕੇ ਆਪੋ ਵਿੱਚ ਦੀ। ਤੇ ਇਹ ਕੋਈ ਮੈਂ ਰਾਜਨੀਤੀ ਨੂੰ ਚੰਗਾ ਨਹੀਂ ਗਿਣਦਾ। ਸਰਕਾਰਾਂ ਜਿਹੜੀਆਂ ਵਾ, ਭਾਵੇਂ ਸਰਕਾਰ ਕੋਈ ਵੀ ਹੋਵੇ, ਅਸਲ ਤੇ ਕੰਮ ਹੁੰਦਾ ਵਾ ਕਿ ਜਿਹੜਾ ਭਰਾਪਣ ਆ, ਜਿਹੜਾ ਭਾਈਚਾਰਾ ਵਾ, ਉਹਨੂੰ ਬਰਕਰਾਰ ਰੱਖਣਾ ਚਾਹੀਦਾ ਵਾ। ਸੋ ਜੇ ਸਰਕਾਰਾਂ ਦੇ ਵਿੱਚ ਕੋਈ ਥੋੜ੍ਹਾ ਬਹੁਤ ਆਪਣਾ ਕਾਨੂੰਨ ਦੀ ਵਿਵਸਥਾ ਜਿਹੜੀ ਆ, ਉਹ ਸਹੀ ਹੋ ਜੇ, ਲੋਕਾਂ ਨੂੰ ਸਮਝਾਇਆ ਜਾਵੇ, ਤੇ ਮੈਨੂੰ ਉਮੀਦ ਆ ਵੀ ਹਰ ਇੱਕ ਪਿੰਡ ਦੇ ਵਿੱਚ ਇਸ ਤਰ੍ਹਾਂ ਵੀ ਇਤਫਾਕ ਹੋਏਗਾ।
ਬਿਲਕੁਲ, ਬਿਲਕੁਲ। ਭਾਜੀ, ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਜੀ ਹਰਵਿੰਦਰ ਸਿੰਘ, ਸਰਪੰਚ ਸਾਬਕਾ। ਮੈਂ ਆਪਣੀ ਜ਼ਿੰਦਗੀ ਦੇ ਵਿੱਚ ਸਾਨੂੰ 2 ਸਾਲ ਤਕਰੀਬਨ ਜਦੋਂ ਸਰਪੰਚ ਬਣਿਆ, ਲੋਕਡਾਊਨ ਲੱਗਾ ਰਿਹਾ, ਫਿਰ ਵੀ ਪਿੰਡ ਦੇ ਸਹਿਯੋਗ ਦੇ ਨਾਲ ਸਾਰੇ ਪਿੰਡ ਨੇ ਸਹਿਯੋਗ ਕੀਤਾ। ਅਸੀਂ ਗਲੀਆਂ ਨਾਲੀਆਂ, ਜੋ ਕਿ ਸਾਡਾ ਮੋਟਰਾਂ ਦਾ ਫੀਡਰ ਸੀ, 6-7 ਪਿੰਡਾਂ ਦਾ ਚੱਲਦਾ ਸੀ ਇੱਥੇ, ਅਸੀਂ ਸਾਰਾ ਪਿੰਡ ਇਕੱਠਾ ਕਰਕੇ ਉਹ ਫੀਡਰ ਖਿੱਚਿਆ ਇਕੱਲੇ ਮਾਣਕ ਦੇ ਕੇ ਵਾਸਤੇ, ਨਹੀਂ ਤੇ 4-5 ਦਿਨ ਸਾਡੀਆਂ ਮੋਟਰਾਂ ਬੰਦ ਰਹਿੰਦੀਆਂ ਸੀ। ਸਾਨੂੰ ਵੀ ਪਿੰਡ ਨਗਰ ਨੇ ਬਹੁਤ ਜ਼ਿਆਦਾ ਸਹਿਯੋਗ ਕੀਤਾ। ਅਸੀਂ ਫਿਰ ਮੇਰੇ ਨਾਲ ਖੜ੍ਹੇ ਆ ਸਾਬਕਾ ਸਰਪੰਚ ਸਰਦਾਰ ਸਲਵਿੰਦਰ ਸਿੰਘ ਜੀ ਹੁਣੀ, ਭੱਲਾ ਸਾਹਿਬ। ਅਸੀਂ ਪਹਿਲਾਂ ਤੋਂ ਹੀ ਵਿਉਂਤਬੰਦੀ ਬਣਾਈ ਕਿ ਐਤਕਾਂ ਆਪਾਂ ਜਿਹੜਾ ਵਾ ਛੋਟਾ ਜਿਹਾ ਪਿੰਡ ਆ, ਆਪਾਂ ਧੜੇਬੰਦੀ ਤੋਂ ਤਾਂਹ ਉੱਠ ਕਰਕੇ ਚੰਗੀ ਸੋਚ ਲੈ ਕੇ ਇਹ ਪਿੰਡ ਦੇ ਵਿੱਚ ਇਕੱਤਰਤਾ ਹੋਣੀ ਚਾਹੀਦੀ ਆ। ਅਸੀਂ ਜਦੋਂ ਗੁਰੂ ਘਰ ਇਕੱਠ ਕੀਤਾ, ਸਾਰੇ ਹੀ ਨਗਰ ਨੇ, ਬੱਚੇ ਤੋਂ ਲੈ ਕੇ ਜਿੰਨੇ ਵੀ ਬਜ਼ੁਰਗ ਆ, ਸਾਰਿਆਂ ਨੇ ਹੀ ਸਾਡਾ ਬਹੁਤ ਇਸ ਕੰਮ ਵਿੱਚ ਸਹਿਯੋਗ ਕੀਤਾ ਵਾ, ਜਿਸ ਨੂੰ ਅਸੀਂ ਅੱਜ ਇਸ ਮੁਕਾਮ ਤੇ ਪਹੁੰਚ ਚੁੱਕੇ ਹਾਂ ਕਿ ਅਸੀਂ ਸਰਦਾਰ ਬੂਟਾ ਸਿੰਘ ਜੀ ਉਹਨਾਂ ਨੂੰ ਸਰਪੰਚ ਬਣਾ ਕੇ ਸਾਰੇ ਹੀ ਨਗਰ ਨੇ ਅੱਜ ਢੋਲ ਢਮੱਕੇ ਦੇ ਨਾਲ ਆਪ ਜੀ ਨੇ ਵੇਖਿਆ ਵਾ ਕਿ ਅਸੀਂ ਗੁਰੂ ਘਰ ਲੈ ਕੇ ਪਹੁੰਚੇ ਹਾਂ। ਬਾਕੀ ਸਾਡੀ ਸਾਬਕਾ ਪੰਚਾਇਤ ਵੱਲੋਂ, ਸਾਰੇ ਹੀ ਨਗਰ ਵੱਲੋਂ ਜਿੱਥੇ ਵੀ ਸਾਡੀ ਲੋੜ ਹੋਊਗੀ ਪੰਚਾਇਤ ਨੂੰ, ਅਸੀਂ ਅੱਗੇ ਤੋਂ ਵੀ ਵੱਧ ਚੜ੍ਹ ਕੇ ਜਿਹੜਾ ਸਹਿਯੋਗ ਕਰਾਂਗੇ। ਦੂਸਰੀ ਮੈਂ ਬੇਨਤੀ ਕਰਨੀ ਚਾਹੁੰਦਾ ਸਰਕਾਰ ਅੱਗੇ ਕਿ ਜਿਹੜਾ ਸਰਪੰਚ ਹੁੰਦਾ ਵਾ, ਸਰਪੰਚ ਕਿਸੇ ਪਾਰਟੀ ਦਾ ਨਹੀਂ ਹੁੰਦਾ। ਮੈਂ ਆਪਣਾ ਦੱਸਦਾ ਵਾਂ ਕਿ ਮੈਂ 2.5 ਸਾਲ ਹੋ ਗਿਆ ਜਦੋਂ ਸਰਕਾਰ ਬਣੀ ਆ, ਉਸ ਤੋਂ ਬਾਅਦ ਇੱਕ ਇੱਟ ਵੀ ਨਹੀਂ ਲੱਗੀ, ਕੋਈ ਡਿਵੈਲਪਮੈਂਟ ਨਹੀਂ ਹੋਈ। ਤੇ ਸਰਕਾਰਾਂ ਨੂੰ ਚਾਹੀਦਾ ਵਾ ਕਿ ਸਰਪੰਚਾਂ ਪੰਚਾਇਤਾਂ ਨੂੰ ਪੁੱਛ ਕੇ, ਪਿੰਡਾਂ ਵਿੱਚ ਪੁੱਛ ਕੇ ਜਿਹੜਾ ਵਾ ਉਹ ਸਰਪੰਚਾਂ ਦਾ ਸਹਿਯੋਗ ਕਰਨਾ ਚਾਹੀਦਾ ਵਾ ਤੇ ਸਰਪੰਚਾਂ ਦੀ ਜਿਹੜੀ ਆ ਡਿਵੈਲਪਮੈਂਟ ਵਿੱਚ ਆ, ਉਸ ਦੇ ਵਿੱਚ ਰੁਕਾਵਟ ਨਹੀਂ ਖੜ੍ਹੀ ਕਰਨੀ ਚਾਹੀਦੀ। ਸੋ ਅਸੀਂ ਤਹਿ ਦਿਲੋਂ ਧੰਨਵਾਦੀ ਹਾਂ, ਤੁਹਾਡੇ ਵੀ ਧੰਨਵਾਦ ਹਾਂ ਜਿਨ੍ਹਾਂ ਨੇ ਕੀਮਤੀ ਸਮਾਂ ਕੱਢ ਕੇ ਇੱਥੇ ਪਹੁੰਚੇ ਹੋ। ਅਸੀਂ ਵਿਸ਼ੇਸ਼ ਧੰਨਵਾਦ ਕਰਦੇ ਹਾਂ ਜੋ ਆਮ ਆਦਮੀ ਪਾਰਟੀ ਦੇ ਇੱਥੇ ਪ੍ਰੈਜ਼ੈਂਟ ਕਰ ਰਹੇ ਆ ਸਰਦਾਰ ਕੈਪਟਨ ਤਜਿੰਦਰ ਸਿੰਘ ਜੀ, ਰਾਜਵੀਰ ਸਿੰਘ ਜੀ ਤੇ ਅਦਰ ਬਾਕੀ ਸਾਡਾ ਸਾਬਕਾ ਸਰਪੰਚ ਵੀ ਖੜ੍ਹੇ ਨੇ, ਤੋ ਆਪਣੇ ਵਿਚਾਰ ਰੱਖਣ।
ਮੈਂ ਸਾਬਕਾ ਸਰਪੰਚ ਸਲਵਿੰਦਰ ਸਿੰਘ, ਪਿੰਡ ਮਾਣਕ ਦੇ ਕੇ। ਅਸੀਂ ਸਾਰੇ ਹੀ ਨਗਰ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਆ, ਜਿਨ੍ਹਾਂ ਨੇ ਇਹ ਇਕੱਤਰਤਾ ਦੇ ਵਿੱਚ ਹਿੱਸਾ ਪਾਇਆ।
ਤੇ ਜੋ ਪਿੰਡ ਦੇ ਮੁਤਮੰਨੇ ਸੱਜਣ ਨੇ, ਉਹ ਤੁਹਾਨੂੰ ਹਰਵਿੰਦਰ ਸਿੰਘ ਨੇ ਦੱਸ ਹੀ ਦਿੱਤਾ ਕਿ ਜਿੰਨਾ ਚਿਰ ਹਰ ਇੱਕ ਆਦਮੀ ਦਾ ਸਹਿਯੋਗ ਨਾ ਮਿਲੇ, ਓਨਾ ਚਿਰ ਇਹ ਮੁਕਾਮ ਤੇ ਪਹੁੰਚਣਾ ਬਹੁਤ ਹੀ ਮੁਸ਼ਕਲ ਹੁੰਦਾ ਹੈ। ਅਸੀਂ ਸਾਰੇ ਹੀ ਨਗਰ ਦਾ ਬਹੁਤ ਰਿਣੀ ਹਾਂ, ਧੰਨਵਾਦ ਹਾਂ, ਜਿਨ੍ਹਾਂ ਨੇ ਇੱਥੋਂ ਤੱਕ ਸਾਨੂੰ ਪਹੁੰਚਾਇਆ। ਅਸੀਂ ਬਹੁਤ ਦੇਰ ਤੋਂ ਆਪਣੀ ਸੋਚ ਵਿਚਾਰ ਕਰਦੇ ਆਏ ਹਾਂ, ਕੋਈ 6 ਮਹੀਨਿਆਂ ਤੋਂ, ਕਿ ਇਹਨੂੰ ਐਤਕੀ ਦੀ ਪਿੰਡ ਨੂੰ ਅਸੀਂ ਚੰਗੇ ਬੰਨੇ, ਜਿਹੜੇ ਸਾਡੇ ਬੱਚੇ ਨੇ, ਆਉਣ ਵਾਲੀਆਂ ਨਸਲਾਂ ਨੇ, ਉਹਨਾਂ ਨੂੰ ਅਸੀਂ ਚੰਗੇ ਪੂਰਨਿਆਂ ਤੇ ਤੋਰ ਸਕੀਏ, ਤਾਂ ਕਿ ਜੋ ਇਹੋ ਜਿਹੇ ਜੋ ਝਗੜੇ ਮਸਾਲੇ ਹੁੰਦੇ, ਉਹਨਾਂ ਤੋਂ ਬਚਾ ਸਕੀਏ। ਆਪ ਦੇ ਵੀ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੇ ਨਗਰ ਵਿੱਚ ਆਣ ਕੇ ਸਾਡੀ ਆਵਾਜ਼ ਨੂੰ ਬੁਲੰਦ ਕੀਤਾ ਹੈ। ਸਰਪੰਚ ਸਾਹਿਬ, ਸਮੂਹ ਪੰਚਾਇਤ, ਇਹਨਾਂ ਨੂੰ ਅਸੀਂ ਵਧਾਈ ਦਿੰਦੇ ਹਾਂ, ਪੂਰੇ ਨਗਰ ਨੂੰ ਵਧਾਈ ਦਿੰਦੇ ਹਾਂ, ਜਿਨ੍ਹਾਂ ਨੇ ਸਾਨੂੰ ਇੱਥੋਂ ਤੱਕ ਪਹੁੰਚਾਇਆ ਹੈ। ਬਹੁਤ ਬਹੁਤ ਧੰਨਵਾਦ।
ਤਾਂ ਬਿਲਕੁਲ ਬਹੁਤ ਬਹੁਤ ਖੁਸ਼ੀਆਂ ਦਾ ਮਾਹੌਲ ਆ ਇਸ ਟਾਈਮ ਤੇ। ਪਿੰਡ ਵਿੱਚ ਸਰਪੰਚ ਨੂੰ ਬਿਠਾ ਕੇ ਉੱਪਰ ਜਿਹੜੀ ਜੀਪ, ਖੁੱਲ੍ਹੀ ਜੀਪ ਉੱਪਰ ਪਿੰਡ ਤੋਂ ਬਾਹਰ ਗੁਰਦੁਆਰਾ ਤੱਕ ਲੈ ਕੇ ਆਂਦਾ ਵਾ। ਬਿਲਕੁਲ ਪੂਰਾ ਖੁਸ਼ੀਆਂ ਦਾ ਮਾਹੌਲ ਹੈ। ਤੇ ਸਭ ਕੀ ਕਹਿਣਾ ਚਾਹੋਗੇ? ਬੜਾ ਉੱਦਮ ਹੈ ਤੁਹਾਡੇ ਪਿੰਡ ਵਿੱਚ ਵੇਖਿਆ, ਬੜੀ ਖੁਸ਼ੀ ਆ ਤੇ ਸਾਰੇ ਪਿਆਰ 'ਚ ਵੇਖੋ, ਮੈਂ ਕਹਿੰਦਾ ਬੜਾ ਪਿਆਰ ਮੈਨੂੰ ਵੇਖਣ ਨੂੰ ਮਿਲ ਰਿਹਾ ਵਾ।
ਬਹੁਤ ਧੰਨਵਾਦ ਤੁਹਾਡਾ, ਤੁਸੀਂ ਪਿੰਡ ਦੇ ਅੱਜ ਆ ਕੇ ਤੁਸੀਂ ਖਬਰ ਕਵਰ ਕਰ ਰਹੇ ਹੋ। ਇਹ ਜਿੰਨੀ ਵੀ ਤੁਹਾਡੀਆਂ ਇੱਥੇ ਆਪਣੀਆਂ ਪਿੰਡ ਦੀਆਂ ਮੀਟਿੰਗਾਂ ਹੋਈਆਂ ਨਾ, ਇਹ ਸਭ ਇੱਕ ਇੱਕ ਐਮਐਲਏ ਸਾਹਿਬ ਦੀ ਨੌਲੇਜ ਵਿੱਚ ਹੋਈਆਂ। ਸ਼ਾਇਦ ਪਿੰਡ ਨੂੰ ਨਹੀਂ ਪਤਾ ਹੋਊਗਾ, ਸਰਪੰਚ ਹਰਵਿੰਦਰ ਸਿੰਘ ਨੂੰ ਪਤਾ ਹੈ। ਜਿਹੜੀ ਇੱਥੇ ਮੀਟਿੰਗ ਹੁੰਦੀ, ਕੀ ਗੱਲ ਹੁੰਦੀ, ਤੇ ਉਹ ਉਸ ਟਾਈਮ ਖਬਰ ਮੇਰੇ ਕੋਲ ਪਹੁੰਚਦੀ ਸੀ। ਮੈਨੂੰ ਐਮਐਲਏ ਸਾਹਿਬ ਨੇ ਕਿਹਾ ਸੀਗਾ ਕਿ ਤੁਸੀਂ ਸਰਪੰਚ ਬਣੋ ਪਿੰਡ ਦੇ, ਮੈਂ ਕਿਹਾ ਨਹੀਂ, ਮੈਂ ਜੋ ਵੀ ਕਰਾਂਗਾ, ਮੈਂ ਚੰਗਾ ਕਰਾਂਗਾ, ਪਿੰਡ ਦੇ ਭਲੇ ਵਾਸਤੇ ਕਰਾਂਗਾ। ਲਾਸਟ ਮੂਮੈਂਟ ਤੇ ਜਦੋਂ ਲਾਸਟ ਇਹਨਾਂ ਦੀ ਮੀਟਿੰਗ ਹੋਈ ਆ, ਉੱਥੇ ਮੈਂ ਔਰ ਐਮਐਲਏ ਸਾਹਿਬ ਇਕੱਠੇ ਬੈਠੇ ਸੀ, ਤੁਹਾਨੂੰ ਪਤਾ ਹੀ ਸਾਰਿਆਂ ਨੂੰ। ਮੈਨੂੰ ਐਮਐਲਏ ਸਾਹਿਬ ਕਹਿੰਦੇ, ਕੀ ਹੋਇਆ? ਮੈਂ, ਸਰ, ਸਰਬਸੰਮਤੀ ਸਾਡੀ ਹੋ ਰਹੀ ਆ, ਅੱਜ ਲਾਸਟ ਮੀਟਿੰਗ ਆ, ਅੱਜ ਮੀਟਿੰਗ ਹੋ ਜਾਣੀ ਆ। ਤੇ ਅਸੀਂ ਸਾਰੀ ਪੂਰੀ ਐਮਐਲਏ ਸਾਹਿਬ ਦੀ ਨੌਲੇਜ ਦੇ ਵਿੱਚ ਪੰਚਾਇਤ ਚੁਣੀ ਆ। ਔਰ ਇਹਦਾ ਸਾਨੂੰ ਫਾਇਦਾ ਇਹ ਆ ਕਿ ਤੁਸੀਂ ਦੇਖਿਆ ਹੋਣਾ ਕਿ ਲਿਸਟਾਂ ਲੱਗੀਆਂ ਯੋਗ ਅਯੋਗ।
ਹਾਂਜੀ ਹਾਂਜੀ।
ਮੈਕਸਿਮਮ ਪਿੰਡਾਂ ਦੇ ਅਯੋਗ ਹੈ ਨਾ।
ਹਾਂਜੀ ਹਾਂਜੀ।
ਸਾਡਾ ਪਿੰਡ ਪੂਰਾ ਯੋਗ ਆ।
ਯੋਗ ਹੈ।
ਮੈਂ ਇਕੱਲਾ ਸਰਪੰਚ ਬਣ ਜਾਂਦਾ ਜਾਂ ਰਾਜਵੀਰ ਬਣ ਜਾਂਦਾ, ਉਹ ਮੈਂ ਇਕੱਲਾ ਹੋਣਾ ਸੀ। ਹੁਣ ਮੇਰਾ ਪੂਰਾ ਪਿੰਡ ਸਰਪੰਚ ਆ, ਅਸੀਂ ਗਰਵ ਨਾਲ ਕਹਿੰਦੇ ਆ। ਤੇ ਹੁਣ ਦੇਖੋ ਤੁਸੀਂ ਕਿੰਨੇ ਪਿਆਰ ਨਾਲ ਬੀਬੀਆਂ ਭੈਣਾਂ ਸਾਰਿਆਂ ਨੇ ਕਿੰਨਾ, ਇੱਕ ਵੀ ਬੰਦਾ, ਤੁਸੀਂ ਪੂਰੇ ਪਿੰਡ 'ਚ ਘੁੰਮ ਲਿਓ ਹੁਣ, ਇੱਕ ਵੀ ਬੰਦਾ ਇਸ ਪਾਰਟੀ ਦੇ ਵਿਰੋਧ 'ਚ ਨਹੀਂ ਹੈਗਾ।
ਬਿਲਕੁਲ ਬਿਲਕੁਲ।
ਔਰ ਪੰਚਾਇਤ ਚੁਣੀ ਅਸੀਂ, ਬਹੁਤ ਵਧੀਆ ਚੁਣੀ ਆ, ਬਹੁਤ ਧੰਨਵਾਦ ਤੁਹਾਡਾ, ਔਰ ਵਧੀਆ ਕੰਮ ਕਰੇਗੀ।
ਕੈਪਟਨ ਸਾਹਿਬ, ਸਾਡੀ ਸੜਕ ਬਾਰੇ ਦੋ ਲਫ਼ਜ਼ ਕਹਿ ਦਿਓ।
ਕਿਹਦੇ ਬਾਰੇ?
ਸਾਡੀ ਸੜਕ ਜਿਹੜੀ ਆ।
ਸੜਕ ਤੁਸੀਂ ਦੇਖੀ ਆ, ਤੁਸੀਂ ਆਪ ਦੇਖ ਕੇ ਆਏ ਹੋ।
ਸੜਕ ਇੱਥੇ ਆਪਣੇ ਤਰਨਤਾਰਨ ਹਲਕੇ ਦੇ ਵਿੱਚ, ਤਰਨਤਾਰਨ ਪੂਰੇ ਜ਼ਿਲ੍ਹੇ ਦੇ ਵਿੱਚ ADC ਸਾਹਿਬ ਆਏ, ਕਹਿੰਦੇ ਕਿ ਮੈਨੂੰ ਇੱਕ ਪਿੰਡ ਦਿਖਾਓ ਜਿਸ ਪਿੰਡ ਦਾ ਵਿਕਾਸ ਹੋਇਆ। ਤੇ DDPO ਨੇ ਸਾਰਾ BDO ਨੂੰ ਪੁੱਛਿਆ, BDO ਨੇ ਕਿਹਾ ਕਿ ਮਾਣਕ ਦੇ ਇੱਕ ਪਿੰਡ ਹੈਗਾ, ਇਹਦਾ ਵਿਕਾਸ ਹੋਇਆ। ਉਹਨਾਂ ਨੂੰ ਬਿਠਾ ਕੇ ਇੱਥੇ ਲੈ ਕੇ ਆਏ। ਜਦੋਂ ਲੈ ਕੇ ਆਏ ਤੇ ਉਹ ਸੜਕ ਥਾਂ ਜਦੋਂ ਆਏ ਤੇ ਉਹ ਮੈਨੂੰ ਕਹਿੰਦੇ, ਉਹ ਉਹਨੂੰ ਕਹਿੰਦੇ ਆਪਣੇ ਡਿਪਾਰਟਮੈਂਟ ਨੂੰ ਕਿ ਯਾਰ ਤੁਹਾਨੂੰ ਇਹੋ ਪਿੰਡ ਮਿਲਿਆ, ਇੰਨੀ ਮਾੜੀ ਸੜਕ ਆ। ਪਿੰਡ ਵਿੱਚ ਆਣ ਕੇ ਉਹ ਪਿੰਡ ਦੇਖ ਕੇ ਖੁਸ਼ ਹੋ ਗਏ। ਪਿੰਡ ਦੀ ਸੜਕ ਜਿਹੜੀ ਹੈ ਨਾ, ਇਹ ਬਣ ਜਾਣੀ ਸੀ ਬਹੁਤ ਪਹਿਲਾਂ। ਮੈਂ ਪਿੰਡ ਦੇ ਨਾਲ ਮੈਂ ਦੱਸਦਾ ਰਿਹਾ ਇਹਨਾਂ ਨੂੰ, ਪਿੰਡ ਦੀ ਸੜਕ ਬਣ ਜਾਣੀ ਸੀ 9 ਫੁੱਟੀ। ਅਸੀਂ ਸੜਕ ਰੋਕਤੀ 9 ਫੁੱਟੀ। ਪਿੰਡ ਦੀ ਪੰਚਾਇਤ ਗਈ, ਹਰਵਿੰਦਰ ਸਿੰਘ ਗਿਆ, ਰਾਜਵੀਰ ਗਿਆ, ਜੱਸਾ ਸਿੰਘ ਪ੍ਰਧਾਨ ਗਏ, ਕਾਫੀ 15-16 ਬੰਦੇ ਗਏ ਸੀ। ਇਹਨਾਂ ਕਹਿਤਾ ਕਿ ਸਾਡੇ ਸੜਕ ਤੇ ਭੱਠਾ ਵਾ, ਸਾਡੀ ਸੜਕ ਨੂੰ ਵੱਡਾ ਕੀਤਾ ਜਾਵੇ। ਇਹਨਾਂ ਨੇ ਸੜਕ 18 ਫੁੱਟੀ ਕਰਵਾਤੀ ਪਿੰਡ ਦੀ। 18 ਫੁੱਟੀ ਸੜਕ ਪਾਸ ਹੋ ਗਈ, ਫਿਰ ਸੜਕ ਪਾਸ ਹੋ ਗਈ ਭੱਠੇ ਤੱਕ, ਭੱਠੇ ਤੱਕ ਪਾਸ ਹੋ ਗਈ। ਫਿਰ ਮਨਾ ਕਰਤਾ ਕਿ ਨਹੀਂ, ਭੱਠੇ ਤੱਕ ਨਹੀਂ ਚਾਹੀਦੀ, ਸਾਨੂੰ ਪਿੰਡ ਤੱਕ ਚਾਹੀਦੀ ਆ। ਜੇ ਭੱਠੇ ਤੱਕ ਹੀ ਪਾਸ ਕਰਨੀ ਆ, ਫਿਰ ਤੁਸੀਂ ਇਦਾਂ ਕਰੋ, ਇਹ ਮਾਣਕ ਦੇ ਕਾਣੇ ਪਾਸੇ ਬਣਾਉਣੀ ਸ਼ੁਰੂ ਕਰੋ, ਜਿੱਥੇ ਫਤਿਹ ਤੇ ਮੁੱਕ ਜਾਏਗੀ, ਉਧਰੋਂ ਆਪਾਂ ਰਹਿਣ ਦਾਂਗੇ। ਫਿਰ ਇਹਨਾਂ ਨੇ ਜਾ ਕੇ ਰਿਕੁਐਸਟ ਕੀਤੀ ਸਰਪੰਚ ਸਾਹਿਬ ਨੇ ਕਿ ਨਹੀਂ ਸਾਹਿਬ, ਇਦਾਂ ਨਹੀਂ, ਉਹ ਤੇ ਫਿਰ ਉਹਨਾਂ ਕੰਮ ਰਹਿ ਜਾਣਾ। ਉਹ ਫਿਰ ਦੁਬਾਰਾ ਦੂਜੀਆਂ ਸੜਕਾਂ ਕੱਟ ਕੇ ਮਾਣਕ ਦੇ ਕੇ ਦੀ 18 ਫੁੱਟੀ ਸੜਕ ਕੀਤੀ ਆ, ਜਿਹਦਾ ਅਜੇ ਪੈਸਾ ਆਉਣ ਵਾਲਾ। ਜਦੋਂ ਵੀ ਹੁਣ ਕੋਈ ਪੈਸਾ ਆਉਂਦਾ, ਸਭ ਤੋਂ ਪਹਿਲਾਂ ਮਾਣਕ ਦੇ ਕੇ ਸੜਕ ਬਣੇਗੀ। ਅਸੀਂ ਤੁਹਾਡੇ ਅਗਾੜੀ ਬੇਨਤੀ ਕਰਦੇ ਹਾਂ, ਜੇ ਤੁਸੀਂ ਇਸ ਤੋਂ ਪਹਿਲਾਂ ਬਣਾ ਸਕਦੇ ਹੋ, ਤੁਸੀਂ ਵੀ ਇਸ ਖਬਰ ਨੂੰ ਚਲਾਓ। ਅਗਰ ਮੈਂ ਕਹਾਂ ਕਿ ਖਡੂਰ ਸਾਹਿਬ ਹਲਕੇ ਦੀ ਨਹੀਂ, ਮੈਂ ਆਖਾਂ ਕਿ ਪੰਜਾਬ ਦੀ, ਮੈਂ ਕਹਿੰਦਾ ਪੂਰੇ ਹਿੰਦੁਸਤਾਨ ਨਾਲੋਂ ਮਾੜੀ ਸੜਕ ਸਾਡੇ ਪਿੰਡ ਦੀ ਆ। ਕੋਈ ਪ੍ਰਾਹੁਣਾ ਨਹੀਂ ਆਉਂਦਾ ਸਾਡੇ, ਕੋਈ ਸਾਡੇ ਪਿੰਡ ਸਾਧਨ ਨਹੀਂ ਹੈਗਾ। ਮੈਂ ਪੈਨਸ਼ਨ ਆਉਣ ਤੋਂ ਪਹਿਲਾਂ ਮੈਂ ਇਹ ਗੱਲ ਕਹੀ ਸੀ ਕਿ ਮੈਂ ਆਪਣੇ ਪਿੰਡ ਨੂੰ ਈ ਰਿਕਸ਼ਾ ਲੈ ਕੇ ਦਊਂਗਾ ਔਰ ਇੱਕ ਮੈਂ ਕਿਰਾਏ ਤੇ ਬੰਦਾ ਵੀ ਰੱਖ ਕੇ ਦਊਂਗਾ, ਜੋ ਕਿ ਮੇਰੇ ਪਿੰਡ ਦੇ ਬਜ਼ੁਰਗਾਂ ਨੂੰ ਲੈ ਕੇ ਜਾਇਆ ਕਰੂਗਾ, ਪੈਨਸ਼ਨ ਕਢਾ ਕੇ ਲਿਆਇਆ ਕਰੂਗਾ, ਦਵਾਈ ਦਵਾ ਕੇ ਲਿਆਇਆ ਕਰੂਗਾ। ਇਹ ਮੇਰੀ ਸੋਚ ਸੀਗੀ। ਹੁਣ ਇੱਥੇ ਈ ਰਿਕਸ਼ਾ ਲੈ ਕੇ ਕੀ ਕਰਨਾ? ਇੱਕ ਬੰਦੇ ਨੇ ਲਿਆ, ਉਹ ਚੱਲਦਾ ਹੀ ਨਹੀਂ, ਰਸਤੇ ਪਲਟ ਜਾਂਦਾ। ਤੇ ਬਹੁਤ ਜ਼ਿਆਦਾ ਤੰਗ ਸਾਡਾ ਪਿੰਡ ਸੜਕ ਦੇ ਖੁਣਾ। ਬਾਕੀ ਪਿੰਡ 'ਚ ਵਿਕਾਸ ਦੀ ਕੋਈ ਕਮੀ ਨਹੀਂ, ਤੁਸੀਂ ਦੇਖ ਲਿਆ ਹੋਣਾ। ਸਾਡੇ ਪਿੰਡ ਦੇ ਵਿੱਚ ਪੰਚਾਇਤੀ ਜ਼ਮੀਨ ਇੱਕ ਮਰਲਾ ਨਹੀਂ ਹੈਗੀ। ਜਦੋਂ ਪ੍ਰਤਾਪ ਸਿੰਘ ਕੈਰੋਂ ਨੇ ਇਸ ਪਿੰਡ ਨੂੰ ਬਣਾਇਆ ਸੀ, ਪੂਰੇ ਪਿੰਡ ਨੂੰ 18-18 ਮਰਲੇ ਪਲਾਟ ਦਿੱਤੇ ਆ, ਹਰ ਘਰ ਨੂੰ ਦੋ ਗਲੀਆਂ ਲਾ ਕੇ ਦਿੱਤੀਆਂ। ਇਤਿਹਾਸ ਰਿਕਾਰਡ ਹੈ ਮੇਰੇ ਕੋਲ, ਮੈਂ ਸਾਰਾ ਇਕੱਠਾ ਕੀਤਾ। ਇਸ ਪਿੰਡ ਦੇ ਵਿੱਚ ਸਾਡਾ ਅੱਧਾ ਪਿੰਡ, ਜੋ ਪੰਚਾਇਤ ਦੀ ਤਕਰੀਬਨ 3 ਕਿੱਲੇ ਪੈਲੀ ਸੀ, ਉਹ ਪਿੰਡ ਦੇ ਵਸੇਵੇਂ ਵਾਸਤੇ ਦੇਤੀ ਉਦੋਂ ਮੁੱਖ ਮੰਤਰੀ ਪ੍ਰਤਾਪ ਸਿੰਘ ਕੈਰੋਂ ਨੇ। ਹੁਣ ਪਿੰਡ ਵਾਸਤੇ ਪੰਚਾਇਤੀ ਜ਼ਮੀਨ ਇੱਕ ਵੀ ਨਹੀਂ ਹੈਗੀ, ਨਾ ਸਕੂਲ ਆ, ਤੇ ਸਕੂਲ ਜਿਹੜਾ ਬਣਿਆ ਉਹ ਦੂਜੀ ਜਗ੍ਹਾ 'ਤੇ ਬਣਿਆ ਹੋਇਆ, ਜਿਹਨੂੰ ਅਸੀਂ ਆਪਣੀ ਜਗ੍ਹਾ ਕਹਿ ਦਈਏ। ਉੱਥੇ ਨੂੰ ਕੋਈ ਵੀ ਵਸੇਵਾ ਕੱਲ੍ਹ ਨੂੰ ਕਰ ਸਕਦਾ। ਉਹ ਪਿੰਡ ਦੇ ਵਸੇਵੇਂ ਵਾਸਤੇ ਜਗ੍ਹਾ ਬਚੀ ਜਿਹੜੀ ਆ, ਪਿੰਡ ਵਾਸਤੇ ਜਗ੍ਹਾ ਮਾਸਾ ਨਹੀਂ ਹੈਗੀ। ਅਸੀਂ MLA ਸਾਹਿਬ ਨੂੰ ਦੱਸਿਆ ਪਹਿਲਾਂ, ਉਹ ਕਹਿੰਦੇ ਕੋਈ ਗੱਲ ਨਹੀਂ, ਆਪਾਂ ਪੰਚਾਇਤ ਬਣਾਈਏ ਪਹਿਲਾਂ, ਤੁਹਾਨੂੰ ਫਿਰ ਬਾਅਦ 'ਚ ਥਾਂ ਵੀ ਲੈ ਕੇ ਦੇ ਦਾਂਗੇ। ਪਿੰਡ ਵਾਸਤੇ ਡਿਸਪੈਂਸਰੀ ਨਹੀਂ ਹੈਗੀ, ਪਿੰਡ ਵਾਸਤੇ ਸਕੂਲ ਵਾਸਤੇ ਜਗ੍ਹਾ ਨਹੀਂ ਹੈਗੀ, ਪਿੰਡ ਬੱਚਿਆਂ ਦੇ ਖੇਡਣ ਵਾਸਤੇ ਕੋਈ ਜਗ੍ਹਾ ਨਹੀਂ ਹੈਗੀ। ਪਿੰਡ ਇਸ ਗੱਲੋਂ ਮਾਰ ਖਾ ਰਿਹਾ। ਬਾਕੀ ਪਿੰਡ ਸਾਡਾ ਬਹੁਤ ਵਧੀਆ ਬਣਿਆ ਹੋਇਆ।
ਪਹਿਲ ਦੇ ਆਧਾਰ ਤੇ ਕੀਤੇ ਜਾਣਗੇ?
ਪਹਿਲ ਦੇ ਆਧਾਰ ਤੇ ਕਰਾਂਗੇ, ਤੁਸੀਂ ਵੀ ਥੋੜ੍ਹਾ ਯੋਗਦਾਨ ਪਾਓ, ਚਲਾਓ ਖਬਰ ਨੂੰ।
ਤਾਂ ਕਿ ਸਾਡੀ ਸੜਕ ਬਣੇ ਪਹਿਲਾਂ, ਬਾਕੀ ਦੇ ਕੰਮ ਬਾਅਦ ਚ ਹੁੰਦੇ ਰਹਿਣਗੇ।
ਬਿਲਕੁਲ, ਧੰਨਵਾਦ। ਤਾਂ ਅੱਜ ਬਿਲਕੁਲ ਫਿਰਕਾ ਦੇ ਉੱਪਰ ਉੱਠ ਕੇ ਪਿੰਡ ਵਿੱਚ ਸਰਬਸੰਮਤੀ ਚੁਣੀ ਗਈ ਆ ਤੇ ਦੱਸ ਦਈਏ ਇਸ ਪਿੰਡ ਦਾ ਇੰਨਾ ਕੁ ਵਿਕਾਸ ਆ ਵੀ ਕਿਸੇ ਕਿਸਮ ਦੀ ਕਮੀ ਨਹੀਂ ਆ। ਲੇਕਿਨ ਅਗਰ ਸੜਕ ਦੀ ਗੱਲ ਕੀਤੀ ਜਾਵੇ ਤੇ ਜੋ ਫਤਿਹਾਬਾਦ ਤੋਂ ਗਾਂਹ ਸੜਕ ਚੱਲਦੀ ਆ ਪਿੰਡ ਮਾਣਕੇ ਦੇ ਤੱਕ, ਬਿਲਕੁਲ ਸੜਕ ਬਹੁਤ ਜ਼ਿਆਦਾ ਹਾਲਾਤ ਮਾੜੀ ਆ। ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਮਾਨਯੋਗ ਜਿਹੜੇ ਇੱਥੋਂ ਐਮਐਲਏ ਸਾਹਿਬ ਮਨਜਿੰਦਰ ਸਿੰਘ ਲਾਲਪੁਰਾ ਨੂੰ ਇਹ ਰਿਕੁਐਸਟ ਕਰਾਂਗੇ ਵੀ ਇਹ ਸੜਕ ਵਾਲੇ ਪਹਿਲ ਦੇ ਆਧਾਰ ਤੇ ਧਿਆਨ ਦਿੱਤਾ ਜਾਵੇ, ਕਿਉਂਕਿ ਸਰਬਸੰਮਤੀ ਨਾਲ ਜਿਹੜੀ ਇਹ ਬਣੀ ਹੈ, ਇਸ ਪਿੰਡ ਦੇ ਜਿਹੜੇ ਵਾਸੀ ਆ ਜਿਨ੍ਹਾਂ ਨੂੰ ਭਾਰੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਜਦੋਂ ਇਸ ਪਿੰਡ ਤੋਂ ਸ਼ਹਿਰ ਨੂੰ ਜਾਈਦਾ ਵਾ। ਕੁਲਦੀਪ ਸਿੰਘ ਦੀਪਾ।